ਹਸਪਤਾਲ ਦੇ ਡਾਕਟਰਾਂ ਨੇ ਜ਼ਖਮੀਆਂ ਨੂੰ ਹੁਸ਼ਿਆਰਪੁਰ ਹਸਪਤਾਲ ਵਿੱਚ ਵੀ ਰੈਫਰ ਕੀਤਾ ਜਿਨ੍ਹਾਂ ਦੀ ਹਾਲਤ ਥੋੜੇ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ ਆਪੇ ਪਾਸ ਨੂੰ 3-4 ਵਾਰ ਵੀ ਕਿਹਾ ਵੀ ਬੱਕ ਟਕ ਟਕ ਟਵਾਂ ਦੇ ਮੈਨੂੰ 3-4 ਵਾਰ ਕਿਹਾ ਕਿ ਪਾਸ ਨੂੰ ਹੋਲੀ ਜਿਹਾ ਤੇਜ ਨਾਚਣਾ ਪਰ ਉਹਨੇ 2-3 ਉਹਨੇ ਜਿੰਨਾ ਚਿਰ ਕੋਈ 2 ਮਿੰਟ ਹਸਲ ਹੁੰਦਾ ਫੇਰ ਘੱਟ ਮਾਰਨਾ ਪੈਂਦਾ ਖੁੱਡੇ ਪਾਸੇ ਵੜਨਾ ਚੜ੍ਹ ਲੱਗਿਆ ਸੀ ਉਹਨੇ ਸਵਾਰੀ ਨੂੰ ਕੀ ਕੀਤਾ ਸਵਾਰੀ ਦਾ ਇੱਕ ਪਰਸ ਤਾਂ ਉਹ ਲਾਸਟ ਜਿਹੜੀ ਲਾਸਟ ਸਵਾਲ ਜੰਨੀ ਗੁਰ ਪੈ ਥੱਲੇ ਸੀਗਾ ਇਹਨੇ ਪਾਸ ਨਾਲ ਜਿਹੜਾ ਸ਼ੁਰੂ ਕਰਤੀ ਉੱਥੇ ਬੱਚੇ ਉਹ ਤੋਂ ਬਾਅਦ ਇਹਨੇ ਮੁਰਕੇ ਖੁੱਡੇ ਲੋਕੇ ਕਰਾਉਣਾ ਚਾਹ ਕੇ ਬਸ ਪਾੜ ਦੇ ਦਿੱਤਾ ਜਗਪੁਰੀ ਪਿਸਲੇ ਕਿੱਥੇ ਆਪ ਵੀ ਨੂੰ ਕਿੰਨੇ ਵਕਤ ਤੱਕ ਤੇ ਮਸ ਤੇਜ਼ਾ ਵਾਲੀ ਕਿੱਕ ਬੋਲੀ ਚਲਾ ਬਸ ਤੇਜ਼ ਨਾ ਚਲਾ ਬਹੁਤ ਤੇਜ਼ ਲੈ ਕੈਂਚਾ ਵੇ ਭੱਜਣ ਤੋਂ ਬਚੇ ਨਾ ਕੀ ਲੱਗਦਾ ਕਿ ਡਰਾਈਵਰ ਨੇ ਨਸ਼ਾ ਕੀਤਾ ਵਗੈਰਾ ਸੀ ਕੋਸ਼ਿਸ਼ ਇਹ ਤੁਹਾਨੂੰ ਪਤਾ ਨਹੀਂ ਉਹ ਕਿ ਪਰ ਮੂਹਣ ਦੇਖਿਆ ਆਪ ਨੂੰ ਤਾਂ ਲੱਗਦਾ 100% ਤਾਂ ਨਸ਼ਾ ਕੀਤਾ ਹੀ ਸੀ ਕਿਉਂਕਿ ਜਿਦਾਂ ਰਿਹ ਹਾਲਤੀ ਚ ਚਲਾਈ ਜਾਂਦਾ ਤੇ ਬੱਸ ਵਿੱਚ ਕਿੰਨੀਆਂ ਕਿ ਸਵਾਰੀਆਂ ਸੀ ਭਰੀਆਂ ਉਸ ਵਕਤ ਆਫਿਸ ਜਿਹੜਾ ਪਿੰਡ ਕੋਰਲਾ ਐਕਸੀਡੈਂਟ ਹੋਇਆ ਕੀ ਕਿਸ ਤਰ੍ਹਾਂ ਦਾ ਮਾਮਲਾ ਹੋਇਆ ਜੀ ਇਹ ਜਿਹੜੀ ਇੱਕ ਬੱਸ ਜਿਹੜੀ ਸੈਣੀ ਮੋਟਰ ਦੀ ਬੱਸ ਸੂਹਾ ਸਾਈਡ ਤੋਂ ਜਲੰਧਰ ਨੂੰ ਜਾ ਰਹੀ ਸੀਗੀ ਕਰਾਲਾ ਪਿੰਡ ਦੇ ਕੋਲ ਇਹ ਕਿਸੇ ਜੇ ਵੀ ਕਿਲੋ ਵਟੇ ਕਰਦਾ ਜਿਹੜੀ ਆਟੋ ਕੰਟਰੋਲ ਖੋ ਗਏ ਤੇ ਇਹ ਇਹ ਖਸਾਨਾ ਚ ਪਲਟ ਗਈ ਸੀ ਜਿਹਦੇ ਨਾਲ 10 ਤੋਂ 12 ਜਿਹੜੀਆਂ ਸਵਾਰੀਆਂ ਜਿਹੜੀਆਂ ਨੇ ਉਹ ਜ਼ਖਮੀ ਨੇ ਤੇ ਉਹ ਜੂਏ ਦੇ ਟਾਂਡੇ ਜਿਹੜੀਆਂ ਨੇ ਐਡਮਿਟ ਭੇਜ ਦਿੱਤੀਆਂ ਨੇ ਕੱਢ ਕੇ ਅਸੀਂ ਬੱਸ ਨੂੰ ਸਿੱਧੀ ਕਰਾ ਕੇ ਚੈੱਕ ਕਰ ਲਿਆ ਕੋਈ ਹੋਰ ਕਿਸ ਤਰ੍ਹਾਂ ਦੀ ਇੰਜਰੀ ਜਾਂ ਮਲ ਕੋਈ ਬੇਤੋੜਾ ਨਹੀਂ ਹੈ ਅਜੇ ਤੱਕ ਕੋਈ ਇਦਾਂ ਦੀ ਗੱਲ ਪਚਾ ਹੈਗਾ ਪਰ ਮਾਪਿਆਂ ਨੂੰ ਬੜੀ ਕਿਰਪਾ ਹੋਈ ਹੈ ਬਾਕੀ ਬੱਸੇ ਸਿੱਧੀ ਕਰਾ ਕੇ ਸਾਰਾ ਚੈੱਕ ਕਰ ਲਿਆ ਜੀ ਹੁਣ ਬੱਸ ਨੂੰ ਬਾਹਰ ਕੱਢ ਰਹੇ ਆ ਤੇ ਬਾਕੀ ਜਿਹੜਾ ਹਸਪੀਟਲ ਸਾਡੀਆਂ ਟੀਮਾਂ ਉੱਥੇ ਹੈਗੀਆਂ ਜੀ ਐਮਐਲਏ ਸਾਹਿਬ ਵੀ ਇਸ ਮੁਖ

ਸਾਡੇ ਸਹਿਯੋਗੀ ਨਿਰਮਲ ਸਿੰਘ ਨੇ ਇਹ ਖਬਰ ਜੜੋ ਸਾਡੇ ਤੱਕ ਪਹੁੰਚਾਈ ਉਸ ਵੇਲੇ ਤੱਕ 20 ਤੋਂ 25 ਸਵਾਰੀਆਂ ਸੀ ਜਿਨ੍ਹਾਂ ਨੂੰ ਜ਼ਖਮੀ ਦੱਸਿਆ ਗਿਆ ਤੇ ਉਹਨਾਂ ਦਾ ਇਲਾਜ ਫਿਲਹਾਲ ਚੱਲ ਰਿਹਾ ਹੈ ਜੋ ਡਾਕਟਰਾਂ ਮੁਤਾਬਕ ਜ਼ਿਆਦਾ ਗੰਭੀਰ ਨੇ ਉਹਨਾਂ ਨੂੰ ਹੁਸ਼ਿਆਰਪੁਰ ਦੇ ਹਸਪਤਾਲ ਰੈਫਰ ਕਰ ਦਿੱਤਾ ਹੈ ਹਾਲਾਂਕਿ ਇਹ ਸਭ ਮਾਮਲੇ ਦੇ ਵਿੱਚ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਹੋਇਆ ਹੈ ਪੁਲਿਸ ਕਾਰਵਾਈ ਕਰ ਰਹੀ ਹੈ 25 ਦਸੰਬਰ ਦਾ ਦਿਨ ਚੜ੍ਹਦੇ ਆ ਪੰਜਾਬ ਦੇ ਵਿੱਚੋਂ ਵੱਡੇ ਹਾਦਸਿਆਂ ਦੀਆਂ ਖਬਰਾਂ ਸਾਹਮਣੇ ਆਈਆਂ ਨੇ ਕਈ ਜਗ੍ਹਾ ਤੇ ਹਾਦਸੇ ਹੋਏ ਨੇ ਮੰਡੀ ਗਮਿੰਦਗੜ ਵਿਖੇ ਕਿ ਟਰੱਕ ਤੇ ਟਰਾਲੀ ਦੇ ਵਿੱਚ ਟੱਕਰ ਹੁੰਦੀ ਹੈ ਜੋ ਟਰਾਲੀ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਮੱਥਾ ਟੇਕਣ ਸ਼ਰਧਾਲੂ ਜਾ ਰਹੇ ਸੀ ਉਹਨਾਂ ਦੇ ਵਿਚਾਲੇ ਹਾਦਸਾ ਵਾਪਰਿਆ ਹੈ ਤੇ ਦੂਜਾ ਸਮਾਣਾ ਵਿਖੇ ਜੋ ਜਗਜੀਤ ਸਿੰਘ ਡੱਲੇਵਾਲ ਦੀ ਸਰਕਾਰੀ ਡਾਕਟਰੀ ਟੀਮ ਹੈ ਉਹਨਾਂ ਦੇ ਨਾਲ ਹਾਦਸਾ ਵਾਪਰਿਆ ਤੇ ਹੁਣ ਤੀਜਾ ਹਾਦਸਾ ਟਾਂਡਾ ਉੜਮੜ ਜਲੰਧਰ ਪਠਾਨਕੋਟ ਰਾਸ਼ਟਰੀ ਮਾਰਗ ਦੇ ਉੱਤੇ ਪਿੰਡ ਕਰਾਲਾ ਦੇ ਨਜ਼ਦੀਕ ਵਾਪਰਿਆ ਜਿੱਥੇ ਇੱਕ ਪ੍ਰਾਈਵੇਟ ਕੰਪਨੀ ਦੀ ਬੱਸ ਪਲਟਣ ਕਾਰਨ ਬੱਸ ਵਿੱਚ ਸਵਾਰ 20 ਤੋਂ 25 ਸਵਾਰੀਆਂ ਜ਼ਖਮੀ ਹੋ ਗਈਆਂ ਨੇ ਇਹ ਹਾਦਸਾ ਉਸ ਸਮੇਂ ਵਾਪਰਿਆ ਤਲਵਾੜਾ ਤੋਂ ਜਲੰਧਰ ਜਾ ਰਹੀ ਬੱਸ ਅਚਾਨਕ ਬੇਕਾਬੂ ਹੋਈ ਸੜਕ ਨਜ਼ਦੀਕ ਖਤਾਨਾ ਵਿੱਚ ਜਾ ਪਲਟੀ ਤੇ ਮੌਕੇ ਤੇ ਪਹੁੰਚ ਕੇ ਪਿੰਡ ਵਾਸੀਆਂ ਨੇ ਬਸ ਦੇ ਵਿੱਚੋਂ ਸਵਾਰੀਆਂ ਨੂੰ ਬਾਹਰ ਕੱਢਿਆ ਅਤੇ ਪ੍ਰਸ਼ਾਸਨ ਦੀ ਮਦਦ ਨਾਲ ਲੋਕਾਂ ਨੇ ਪਿੰਡ ਵਾਲਿਆਂ ਨੇ ਜ਼ਖਮੀ ਲੋਕਾਂ ਨੂੰ ਟਾਂਡਾ ਅਤੇ ਦਸੂਹਾ ਦੇ ਹਸਪਤਾਲ 'ਚ ਦਾਖਲ ਕਰਵਾਇਆ ਇਸ ਮੌਕੇ ਵਿਧਾਇਕ ਜਸਵੀਰ ਸਿੰਘ ਰਾਜਾ ਅਤੇ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਅਤੇ ਐਂਬੂਲੈਂਸਾਂ ਨੇ ਪਹੁੰਚ ਕੇ ਬਚਾਅ ਕਾਰਜਾਂ ਦੇ ਵਿੱਚ ਆਪਣਾ ਯੋਗਦਾਨ ਪਾਇਆ ਟਾਂਡਾ ਹਸਪਤਾਲ ਦੇ ਡਾਕਟਰਾਂ ਨੇ ਜ਼ਖਮੀਆਂ ਨੂੰ ਹੁਸ਼ਿਆਰਪੁਰ ਹਸਪਤਾਲ ਵਿੱਚ ਵੀ ਰੈਫਰ ਕੀਤਾ ਜਿਨ੍ਹਾਂ ਦੀ ਹਾਲਤ ਥੋੜੇ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ ਆਪ ਬੱਸ ਨੂੰ ਤਿੰਨ ਚਾਰ ਵਾਰ ਵੀ ਕਿਹਾ ਵੀ ਬੱਕ ਟੱਕ ਟੱਕ ਟਵਾਨੀ ਨੂੰ ਤਿੰਨ ਚਾਰ ਵਾਰ ਕਿਹਾ ਕਿ ਬੱਸ ਨੂੰ ਹੋਲੀ ਜਿਹਾ ਤੇਜ਼ ਨਾ ਚਲਾ ਪਰ ਉਹਨੇ ਦੋ ਤਿੰਨ ਉਹਨੇ ਜਿੰਨਾ ਚਿਰ ਕੋਈ 2 ਮਿੰਟ ਹਸਰ ਹੁੰਦਾ ਫੇਰ ਘੱਟ ਮਾਰਨਾ ਪੈਂਦਾ ਖੁੱਡੇ ਪਾਸ ਵੜਿਆ ਜਿਹੜੇ ਲੱਗਿਆ ਸੀ ਉਹਨੇ ਸਵਾਰੀ ਨੂੰ ਕਿ ਕਿੱਤਾ ਸਵਾਰੀ ਤੇ ਇੱਕ ਵਾਰ ਇੱਥੇ ਦਾ ਕੋ ਲਾਸਟ ਵਾਲੀ ਚੰਗੀ ਕੋਰ ਪਰ ਥੱਲੇ ਹੀ ਸੀਗਾ ਇੱਕ ਇਹਨੇ ਬੱਸ ਨਾ ਆਈ ਜੇ ਸ਼ੁਰੂ ਕਰਤੀ ਉੱਥੇ ਬੱਤੇ ਉਹ ਤੋਂ ਬਾਅਦ ਇਹਨੇ ਮੁਰਕੇ ਖੁੱਡੇ ਲੋਕੇ ਕਰਾਉਣਾ ਜਾ ਕੇ ਬੱਸ ਭੱਜ ਗਈ ਜੱਕੂਰੀ ਪਿੱਛੇ ਕਿੱਥੇ ਆਪ ਨੂੰ ਨੂੰ ਕਿੰਨੇ ਵਕਤ ਤੱਕ ਤੇ ਮੈਂ ਤੇਜ਼ਾ ਵਾਲੇ ਕਹ ਕੇ ਹੋਲੀ ਚਲਾ ਬਾਪ ਤੇ ਨਾ ਚਲਾ ਬਹੁਤ ਤੇਜ਼ ਲੈ ਕੈਂਚਾ ਵੇ ਪੱਜੇ ਤੋਂ ਬਚੀ ਗਿਆ ਕੀ ਲੱਗਦਾ ਕਿ ਡਰਾਈਵਰ ਨੇ ਨਸ਼ਾ ਕੀਤਾ ਵਗੈਰਾ ਸੀ ਕੋਸ਼ਿਸ਼ ਇਹ ਤਾਂ ਸਾਨੂੰ ਪਤਾ ਨਹੀਂ ਲੋਕ ਪਰ ਮੂਹਣ ਦੇਖਿਆ ਤਾਂ ਲੱਗਦਾ 100% ਤਾਂ ਨਸ਼ਾ ਕੀਤਾ ਹੀ ਸੀ ਕਿਉਂਕਿ ਜਿਤੋਂ ਇਹ ਹਾਲਤੀ ਚ ਚਲਾਈ ਜਾਂਦਾ ਹੈਗਾ ਤੇ ਬੱਸ ਵਿੱਚ ਕਿੰਨੀ ਕਿ ਸਵਾਰੀਆਂ ਸੀ ਭਰੀਆਂ ਉਸ ਵਕਤ ਕਾਫੀ ਜਨੇ ਸ਼ਾਮ ਵਕਤ ਸੋ ਜਿਹੜਾ ਪਿੰਡ ਕੁਰਾਲਾ ਐਕਸੀਡੈਂਟ ਹੋਇਆ ਕੀ ਕਿਸ ਤਰ੍ਹਾਂ ਦਾ ਮਾਮਲਾ ਹੋਇਆ ਜੀ ਇਹ ਜਿਹੜੀ ਇੱਕ ਬੱਸ ਜਿਹੜੀ ਸੈਣੀ ਮੋਟਰ ਦੀ ਬੱਸ ਸੂਹਾ ਸਾਈਡ ਤੋਂ ਜਲੰਧਰ ਨੂੰ ਜਾ ਰਹੀ ਸੀਗੀ ਕਰਾਲਾ ਪਿੰਡ ਦੇ ਕੋਲ ਇਹ ਕਿਸੇ ਜੇ ਵੀ ਕਿਲੋ ਵਟੇ ਕਰਦਾ ਜਿਹੜੀ ਆਊਟ ਆਫ ਕੰਟਰੋਲ ਹੋ ਕੇ ਤੇ ਇਹ ਇਧਰ ਖਸਾਨਾ ਚ ਪੱਟ ਗਈ ਸੀ ਜਿਹਦੇ ਨਾਲ 10 ਤੋਂ 12 ਜਿਹੜੀਆਂ ਸਵਾਰੀਆਂ ਜਿਹੜੀਆਂ ਨੇ ਉਹ ਜ਼ਖਮੀ ਨੇ ਤੇ ਉਹ ਸੂਏ ਦੇ ਟਾਂਡੇ ਜਿਹੜੀਆਂ ਨੇ ਐਡਮਿਟ ਭੇਜ ਦਿੱਤੀਆਂ ਨੇ ਕੱਢ ਕੇ ਅਸੀਂ ਬੱਸ ਨੂੰ ਸਿੱਧੀ ਕਰਾ ਕੇ ਚੈੱਕ ਕਰ ਲਿਆ ਕੋਈ ਹੋਰ ਕਿਸੇ ਦੀ ਇੰਜਰੀ ਜਾਂ ਕੋਈ ਬੈ ਥੋੜਾ ਨਹੀਂ ਹੈ ਹਜੇ ਤੱਕ ਕੋਈ ਇਦਾਂ ਦੀ ਗੱਲ ਪਹੁੰਚਾ ਹੈਗਾ ਪਰ ਮਾਬੂਦ ਦੀ ਬੜੀ ਕਿਰਪਾ ਹੋਈ ਹੈ ਬਾਕੀ ਬੱਸੇ ਸਿੱਧੀ ਕਰਾ ਕੇ ਸਾਰਾ ਚੈੱਕ ਕਰ ਲਿਆ ਜੀ ਹੁਣ ਬੱਸ ਨੂੰ ਬਾਹਰ ਕੱਢ ਰਹੇ ਆ ਤੇ ਬਾਕੀ ਜਿਹੜਾ ਹਸਪੀਟਲ ਤੇ ਸਾਡੀਆਂ ਟੀਮਾਂ ਉੱਥੇ ਹੈਗੀਆਂ ਜੀ ਐਮਐਲਏ ਸਾਹਿਬ ਵੀ

ਸਾਡੇ ਸਹਿਯੋਗੀ ਨਿਰਮਲ ਸਿੰਘ ਨੇ ਇਹ ਖਬਰ ਜੜੋ ਸਾਡੇ ਤੱਕ ਪਹੁੰਚਾਈ ਉਸ ਵੇਲੇ ਤੱਕ 20 ਤੋਂ 25 ਸਵਾਰੀਆਂ ਸੀ ਜਿਨ੍ਹਾਂ ਨੂੰ ਜ਼ਖਮੀ ਦੱਸਿਆ ਗਿਆ ਤੇ ਉਹਨਾਂ ਦਾ ਇਲਾਜ ਫਿਲਹਾਲ ਚੱਲ ਰਿਹਾ ਹੈ ਜੋ ਡਾਕਟਰਾਂ ਮੁਤਾਬਕ ਜ਼ਿਆਦਾ ਗੰਭੀਰ ਨੇ ਉਹਨਾਂ ਨੂੰ ਹੁਸ਼ਿਆਰਪੁਰ ਦੇ ਹਸਪਤਾਲ ਰੈਫਰ ਕਰ ਦਿੱਤਾ ਹੈ ਹਾਲਾਂਕਿ ਇਹ ਸਭ ਮਾਮਲੇ ਦੇ ਵਿੱਚ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਹੋਇਆ ਹੈ ਪੁਲਿਸ ਕਾਰਵਾਈ ਕਰ ਰਹੀ ਹੈ 25 ਦਸੰਬਰ ਦਾ ਦਿਨ ਚੜ੍ਹਦਿਆਂ ਪੰਜਾਬ ਦੇ ਵਿੱਚੋਂ ਵੱਡੇ ਹਾਦਸਿਆਂ ਦੀਆਂ ਖਬਰਾਂ ਸਾਹਮਣੇ ਆਈਆਂ ਨੇ ਕਈ ਜਗ੍ਹਾ ਤੇ ਹਾਦਸੇ ਹੋਏ ਨੇ ਮੰਡੀ ਗਮਿੰਦਗੜ ਵਿਖੇ ਟਰੱਕ ਤੇ ਟਰਾਲੀ ਦੇ ਵਿੱਚ ਟੱਕਰ ਹੁੰਦੀ ਹੈ ਜੋ ਟਰਾਲੀ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਮਥਾ ਟੇਕਣ ਸ਼ਰਧਾਲੂ ਜਾ ਰਹੇ ਸੀ ਉਹਨਾਂ ਦੇ ਵਿਚਾਲੇ ਹਾਦਸਾ ਵਾਪਰਿਆ ਤੇ ਦੂਜਾ ਸਮਾਣਾ ਵਿਖੇ ਜੋ ਜਗਜੀਤ ਸਿੰਘ ਡੱਲੇਵਾਲ ਦੀ ਸਰਕਾਰੀ ਡਾਕਟਰੀ ਟੀਮ ਹੈ ਉਹਨਾਂ ਦੇ ਨਾਲ ਹਾਦਸਾ ਵਾਪਰਿਆ ਤੇ ਹੁਣ ਤੀਜਾ ਹਾਦਸਾ ਟਾਂਡਾ ਉੜਮੁੜ ਜਲੰਧਰ ਪਠਾਨਕੋਟ ਰਾਸ਼ਟਰੀ ਮਾਰਗ ਦੇ ਉੱਤੇ ਪਿੰਡ ਕਰਾਲਾ ਦੇ ਨਜ਼ਦੀਕ ਵਾਪਰਿਆ ਜਿੱਥੇ ਇੱਕ ਪ੍ਰਾਈਵੇਟ ਕੰਪਨੀ ਦੀ ਬੱਸ ਪਲਟਣ ਕਾਰਨ ਬੱਸ ਵਿੱਚ ਸਵਾਰ 20 ਤੋਂ 25 ਸਵਾਰੀਆਂ ਜ਼ਖਮੀ ਹੋ ਗਈਆਂ ਨੇ ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਤਲਵਾੜਾ ਤੋਂ ਜਲੰਧਰ ਜਾ ਰਹੀ ਬੱਸ ਅਚਾਨਕ ਬੇਕਾਬੂ ਹੋਈ ਸੜਕ ਨਜ਼ਦੀਕ ਖਤਾਨਾ ਵਿੱਚ ਜਾ ਪਲਟੀ ਤੇ ਮੌਕੇ ਤੇ ਪਹੁੰਚ ਕੇ ਪਿੰਡ ਵਾਸੀਆਂ ਨੇ ਬਸ ਦੇ ਵਿੱਚੋਂ ਸਵਾਰੀਆਂ ਨੂੰ ਬਾਹਰ ਕੱਢਿਆ ਅਤੇ ਪ੍ਰਸ਼ਾਸਨ ਦੀ ਮਦਦ ਨਾਲ ਲੋਕਾਂ ਨੇ ਪਿੰਡ ਵਾਲਿਆਂ ਨੇ ਜ਼ਖਮੀ ਲੋਕਾਂ ਨੂੰ ਟਾਂਡਾ ਅਤੇ ਦਸੂਹਾ ਦੇ ਹਸਪਤਾਲ 'ਚ ਦਾਖਲ ਕਰਵਾਇਆ ਇਸ ਮੌਕੇ ਵਿਧਾਇਕ ਜਸਵੀਰ ਸਿੰਘ ਰਾਜਾ ਅਤੇ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਅਤੇ ਐਂਬੂਲੈਂਸਾਂ ਨੇ ਪਹੁੰਚ ਕੇ ਬਚਾਅ ਕਾਰਜਾਂ ਦੇ ਵਿੱਚ ਆਪਣਾ ਯੋਗਦਾਨ ਪਾਇਆ ਟਾਂਡਾ ਹਸਪਤਾਲ ਦੇ ਡਾਕਟਰਾਂ ਨੇ ਜ਼ਖਮੀਆਂ ਨੂੰ ਹੁਸ਼ਿਆਰਪੁਰ ਹਸਪਤਾਲ ਵਿੱਚ ਵੀ ਰੈਫਰ ਕੀਤਾ ਜਿਨ੍ਹਾਂ ਦੀ ਹਾਲਤ ਥੋੜੇ ਜਿਆਦਾ ਗੰਭੀਰ ਦੱਸੀ ਜਾ ਰਹੀ ਹੈ ਆਪੇ ਪਾਸ ਨੂੰ ਤਿੰਨ ਚਾਰ ਵਾਰ ਵੀ ਕਿਹਾ ਵੀ ਬਕ ਟੱਕ ਤੱਕ ਟਾਣੇ ਮੇਰੇ ਤਿੰਨ ਚਾਰ ਗੜੀ ਕਿ ਪਾਸ ਨੂੰ ਹੋਲੀ ਚ ਨਾ ਤੇਜ਼ ਨਾ ਚਲਾ ਪਰ ਉਹਨੇ ਦੋ ਤਿੰਨ ਉਹਨੇ ਜਿੰਨਾ ਚੇ ਕੋ ਦੋ ਮਿੰਟ ਹਸਰ ਹੁੰਦਾ ਫੇਰ ਘੱਟ ਮਾਰਨ ਲੱਗ ਪੈਂਦਾ ਖੁੱਡੇ ਪਾਸ ਵੱੜਨੇ ਚੱਲਣ ਲੱਗਿਆ ਸੀ ਉਹਨੇ ਸਵਾਰੀ ਰੁਕੀ ਕਿਤਾ ਸਵਾਰੀ ਤੇ ਇੱਕ ਪਾਸੇ ਤਾਂ ਉਹ ਲਾਸਟ ਜਿਹੜੀ ਲਾਸਟ ਵਾਲੀ ਜੰਨੀ ਕੋ ਰ ਪੈ ਥੱਲੇ ਸੀਗਾ ਇੱਕ ਇਹਨੇ ਪਾਸ ਨਾਲ ਜੇ ਉਹ ਕਥੀ ਉੱਥੇ ਬੱਚੇ ਉਹ ਤੋਂ ਬਾਅਦ ਇਹਨੇ ਮੁਰਕੇ ਗੁੱਡੇ ਲੋਕੇ ਕਰਾਉਣਾ ਜਾ ਕੇ ਬਸ ਪੱਲ ਦੇ ਜੱਗਪੂਰੀ ਪੁੱਛਦੀ ਕਿ ਤੇ ਆਪ ਵੀ ਕਿੰਨੇ ਵੀ ਕਿ ਤੱਕ ਤੇ ਮੈਂ ਤੇਜ਼ਾ ਵਾਲੇ ਕਿਹਾ ਕਿ ਹੋਲੀ ਚ ਨਾ ਚਲਾ ਬਾਅਦ ਤੇਜ਼ ਨਾ ਚਲਾ ਨੇ ਕਿ ਡਰਾਈਵ ਡਰਾਈਵ ਨੇ ਨਸ਼ਾ ਕੀਤਾ ਵਗੈਰਾ ਸੀ ਕੋਸ਼ਿਸ਼ ਇਹ ਤੁਹਾਨੂੰ ਪਤਾ ਨਹੀਂ ਲੋਕਾਂ ਪਰ ਉਹ ਨੇ ਦੇਖਿਆ ਪਤਾ ਲੱਗਦਾ 100% ਤਾਂ ਕੋ ਨਸ਼ਾ ਕੀਤਾ ਹੀ ਸੀ ਕਿਉਂਕਿ ਜਦੋਂ ਇਹ ਹਾਲਤੀ ਚ ਚਲਾਈ ਜਾਂਦਾ ਹੈ ਤੇ ਬੱਸ ਵਿੱਚ ਕਿੰਨੀ ਕਿ ਸਵਾਰੀਆਂ ਸੀ ਭਰੀਆਂ ਉਸ ਵਕਤ ਕਾਫੀ ਜੀ ਸੌ ਵਾ ਕਾਫੀ ਸਲਜੀ ਦਾ ਪਿੰਡ ਕੋਲ ਐਕਸੀਡੈਂਟ ਹੋਇਆ ਕੀ ਕਿਸ ਤਰ੍ਹਾਂ ਦਾ ਮਾਮਲਾ ਹੋਇਆ ਜੀ ਇਹ ਜਿਹੜੀ ਇੱਕ ਬੱਸ ਜਿਹੜੀ ਸੈਣੀ ਮੋਟਰ ਦੀ ਬੱਸ ਸੂਹਾ ਸਾਈਡ ਤੋਂ ਜਲੰਧਰ ਨੂੰ ਜਾ ਰਹੀ ਸੀਗੀ ਕਰਾਣਾ ਪਿੰਡ ਦੇ ਕੋਲ ਇਹ ਕਿਸੇ ਜੇ ਵੀ ਕਿਲੋ ਵਟੇ ਕਰਦਾ ਜਿਹੜੀ ਆਟੋ ਕੰਟਰੋਲ ਖੋ ਕੇ ਤੇ ਇਹ ਇਹਨਾਂ ਖਤਾਨਾ ਚ ਪਲਟ ਗਈ ਸੀ ਜਿਹਦੇ ਨਾਲ 10 ਤੋਂ 12 ਜਿਹੜੀਆਂ ਸਵਾਰੀਆਂ ਜਿਹੜੀਆਂ ਨੇ ਉਹ ਜ਼ਖਮੀ ਨੇ ਤੇ ਉਹ ਜੂਏ ਦੇ ਟਾਂਡੇ ਜਿਹੜੀਆਂ ਨੇ ਐਡਮਿਟ ਭੇਜ ਦਿੱਤੀਆਂ ਨੇ ਕੱਢ ਕੇ ਅਸੀਂ ਬੱਸ ਨੂੰ ਸਿੱਧੀ ਕਰਾ ਕੇ ਚੈੱਕ ਕਰ ਲਿਆ ਕੋਈ ਹੋਰ ਕਿਸ ਤਰ੍ਹਾਂ ਦੀ ਇੰਜਰੀ ਜਾਂ ਮਲ ਕੋਈ ਤੇ ਥੋੜਾ ਨਹੀਂ ਹਜੇ ਤੱਕ ਕੋਈ ਇਦਾਂ ਦੀ ਗੱਲ ਪਚਾ ਹੈਗਾ ਪਰ ਮਾਪਿਆਂ ਦੀ ਬੜੀ ਕਿਰਪਾ ਹੋਈ ਹੈ ਬਾਕੀ ਬੱਸ ਨੂੰ ਸਿੱਧੀ ਕਰਾ ਕੇ ਸਾਰਾ ਚੈੱਕ ਕਰ ਲਿਆ ਜੀ ਹੁਣ ਬੱਸ ਨੂੰ ਬਾਹਰ ਕੱਢ ਰਹੇ ਆ ਤੇ ਬਾਕੀ ਜਿਹੜਾ ਹਸਪੀਟਲ ਸਾਡੀਆਂ ਟੀਮਾਂ ਉੱਥੇ ਹੈਗੀਆਂ ਜੀ ਐਮਐਲਏ ਸਾਹਿਬ ਵੀ ਇਸ ਮੁਖ ਲਗੇ ਹੋਏ ਨੇ ਜੀ ਉਹਦੇ ਵਿੱਚ ਹੀ ਸਾਡੇ ਸਹਿਯੋਗੀ ਨਿਰਮਲ ਸਿੰਘ ਨੇ ਇਹ ਖਬਰ ਜੜੋ ਸਾਡੇ ਤੱਕ ਪਹੁੰਚਾਈ ਉਸ ਵੇਲੇ ਤੱਕ 20 ਤੋਂ 25 ਸਵਾਰੀਆਂ ਸੀ ਜਿਨ੍ਹਾਂ ਨੂੰ ਜ਼ਖਮੀ ਦੱਸਿਆ ਗਿਆ ਤੇ ਉਹਨਾਂ ਦਾ ਇਲਾਜ ਫਿਲਹਾਲ ਚੱਲ ਰਿਹਾ ਹੈ ਜੋ ਡਾਕਟਰਾਂ ਮੁਤਾਬਕ ਜ਼ਿਆਦਾ ਗੰਭੀਰ ਨੇ ਉਹਨਾਂ ਨੂੰ ਹੁਸ਼ਿਆਰਪੁਰ ਦੇ ਹਸਪਤਾਲ ਰੈਫਰ ਕਰ ਦਿੱਤਾ ਹੈ ਹਾਲਾਂਕਿ ਇਹ ਸਭ ਮਾਮਲੇ ਦੇ ਵਿੱਚ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਹੋਇਆ ਹੈ ਪੁਲਿਸ ਕਾਰਵਾਈ ਕਰ ਰਹੀ ਹੈ 25 ਦਸੰਬਰ ਦਾ ਦਿਨ ਚੜ੍ਹਦੇ ਆ ਪੰਜਾਬ ਦੇ ਵਿੱਚੋਂ ਵੱਡੇ ਹਾਦਸਿਆਂ ਦੀਆਂ ਖਬਰਾਂ ਸਾਹਮਣੇ ਆਈਆਂ ਨੇ ਕਈ ਜਗ੍ਹਾ ਤੇ ਹਾਦਸੇ ਹੋਏ ਨੇ ਮੰਡੀ ਗਮਿੰਦਗੜ ਵਿਖੇ ਕਿ ਟਰੱਕ ਤੇ ਟਰਾਲੀ ਦੇ ਵਿੱਚ ਟੱਕਰ ਹੁੰਦੀ ਹੈ ਜੋ ਟਰਾਲੀ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਮੱਥਾ ਟੇਕਣ ਸ਼ਰਧਾਲੂ ਜਾ ਰਹੇ ਸੀ ਉਹਨਾਂ ਦੇ ਵਿਚਾਲੇ ਹਾਦਸਾ ਵਾਪਰਿਆ ਤੇ ਦੂਜਾ ਸਮਾਣਾ ਵਿਖੇ ਜੋ ਜਗਜੀਤ ਸਿੰਘ ਡੱਲੇਵਾਲ ਦੀ ਸਰਕਾਰੀ ਡਾਕਟਰੀ ਟੀਮ ਹੈ ਉਹਨਾਂ ਦੇ ਨਾਲ ਹਾਦਸਾ ਵਾਪਰਿਆ ਤੇ ਹੁਣ ਤੀਜਾ ਹਾਦਸਾ ਟਾਂਡਾ ਉੜਮੁੜ ਜਲੰਧਰ ਪਠਾਨਕੋਟ ਰਾਸ਼ਟਰੀ ਮਾਰਗ ਦੇ ਉੱਤੇ ਪਿੰਡ ਕਰਾਲਾ ਦੇ ਨਜ਼ਦੀਕ ਵਾਪਰਿਆ ਜਿੱਥੇ ਇੱਕ ਪ੍ਰਾਈਵੇਟ ਕੰਪਨੀ ਦੀ ਬੱਸ ਪਲਟਣ ਕਾਰਨ ਬੱਸ ਵਿੱਚ ਸਵਾਰ 20 ਤੋਂ 25 ਸਵਾਰੀਆਂ ਜ਼ਖਮੀ ਹੋ ਗਈਆਂ ਨੇ ਇਹ ਹਾਦਸਾ ਉਸ ਸਮੇਂ ਵਾਪਰਿਆ ਤਲਵਾੜਾ ਤੋਂ ਜਲੰਧਰ ਜਾ ਰਹੀ ਬੱਸ ਅਚਾਨਕ ਬੇਕਾਬੂ ਹੋਈ ਸੜਕ ਨਜ਼ਦੀਕ ਖਤਾਨਾ ਵਿੱਚ ਜਾ ਪਲਟੀ ਤੇ ਮੌਕੇ ਤੇ ਪਹੁੰਚ ਕੇ ਪਿੰਡ ਵਾਸੀਆਂ ਨੇ ਬਸ ਦੇ ਵਿੱਚੋਂ ਸਵਾਰੀਆਂ ਨੂੰ ਬਾਹਰ ਕੱਢਿਆ ਅਤੇ ਪ੍ਰਸ਼ਾਸਨ ਦੀ ਮਦਦ ਨਾਲ ਲੋਕਾਂ ਨੇ ਪਿੰਡ ਵਾਲਿਆਂ ਨੇ ਜ਼ਖਮੀ ਲੋਕਾਂ ਨੂੰ ਟਾਂਡਾ ਅਤੇ ਦਸੂਹਾ ਦੇ ਹਸਪਤਾਲ 'ਚ ਦਾਖਲ ਕਰਵਾਇਆ ਇਸ ਮੌਕੇ ਵਿਧਾਇਕ ਜਸਵੀਰ ਸਿੰਘ ਰਾਜਾ ਅਤੇ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਅਤੇ ਐਂਬੂਲੈਂਸਾਂ ਨੇ ਪਹੁੰਚ ਕੇ ਬਚਾਅ ਕਾਰਜਾਂ ਦੇ ਵਿੱਚ ਆਪਣਾ ਯੋਗਦਾਨ ਪਾਇਆ ਟਾਂਡਾ ਹਸਪਤਾਲ ਦੇ ਡਾਕਟਰਾਂ ਨੇ ਜ਼ਖਮੀਆਂ ਨੂੰ ਹੁਸ਼ਿਆਰਪੁਰ ਹਸਪਤਾਲ ਵਿੱਚ ਵੀ ਰੈਫਰ ਕੀਤਾ ਜਿਨ੍ਹਾਂ ਦੀ ਹਾਲਤ ਥੋੜੇ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ ਆਪੇ ਪਾਸ ਨੂੰ ਤਿੰਨ ਚਾਰ ਬਰ ਵੀ ਕਿਹਾ ਵੀ ਟੱਕ ਟੱਕ ਟਾਵਣੇ ਮੇਨ ਤੇਜਾ ਵਾਲੇ ਕਿਹਾ ਕਿ ਪਾਸ ਨੂੰ ਹੋਲੀ ਜਲਾ ਤੇਜ ਨਾਲ ਚਲਾ ਪਰ ਉਹਨੇ ਦੋ ਤਿੰਨ ਉਹਨੇ ਜਿੰਨਾ ਚਾਹ ਕੋਲ ਦੋ ਮਿੰਟ ਹਸਲ ਹੁੰਦਾ ਫੇਰ ਘੱਟ ਮਾਰਨਾ ਪੈਂਦਾ ਖੁੱਡੇ ਪਾਸ ਵੜਨੇ ਚ ਰੱਲ ਲੱਗਿਆ ਸੀ ਉਹਨੇ ਸਵਾਰੀ ਨੂੰ ਕੀ ਕੀਤਾ ਸਵਾਰੀ ਦਾ ਇੱਕ ਪਾਸੇ ਤੋਂ ਲਾਟ ਜਿਹੜੀ ਲਾਸਟ ਵਾਲੀ ਚੰਗੀ ਉਹ ਰਪੇ ਥੱਲੇ ਸੀਗਾ ਇੱਕ ਇਹਨੇ ਪਾਸ ਨਾਲ ਜੇ ਸ਼ੁਰੂ ਕਰתי ਉੱਥੇ ਬੱਤੀ ਉਹ ਤੋਂ ਬਾਅਦ ਇਹਨੇ ਮੁਰਕੇ ਖੁੱਡੇ ਲੋਗੇ ਕਰਾਉਣਾ ਚਾਹ ਕੇ ਬਸ ਭੱਜ ਲੇਕੋ ਜੱਗਪੁਰ ਵੀ ਜਿੱਥੇ ਆਪ ਵੀ ਨੂੰ ਕਿੰਨੇ ਵਕਤ ਤੱਕ ਤੇ ਮੈਂ ਤੇਜ਼ਾ ਵਾਲੇ ਕਿ ਕਿ ਹੋਲੀ ਚਲਾ ਬੱਸ ਤੇ ਨਾ ਚਲਾ ਇਹ ਬਹੁਤ ਤੇਜ਼ ਲੈ ਤੇ ਚਾ ਵੇ ਪੱਜੇ ਤੋਂ ਬਚੀ ਗਿਆ ਕੀ ਲੱਗਦਾ ਕਿ ਡਰਾਈਵਰ ਨੇ ਨਸ਼ਾ ਕੀਤਾ ਵਗੈਰਾ ਸੀ ਕੋਸ਼ਿਸ਼ ਤੁਹਾਨੂੰ ਪਤਾ ਨਹੀਂ ਲੋਕਾਂ ਪਰ ਮੂਹ ਨਹੀਂ ਦੇਖਿਆ ਮੈਨੂੰ ਤਾਂ ਲੱਗਦਾ 100% ਤਾਂ ਨਸ਼ਾ ਕੀਤਾ ਹੋਇਆ ਸੀ ਕਿਉਂਕਿ ਜਿਦ ਤਰੀਕਾ ਹਾਲਤ ਵਿੱਚ ਚਲਾਈ ਜਾਂਦਾ ਹੈਗਾ ਤੇ ਬੱਸ ਵਿੱਚ ਕਿੰਨੀਆਂ ਕਿ ਸਵਾਰੀਆਂ ਸੀ ਭਰੀਆਂ ਉਸ ਵਕਤ ਆਪ ਵੀ ਜਿਹੜੀ ਬੱਸ ਆਫਸਰ ਜਿਹੜਾ ਪਿੰਡ ਕੋਲ ਐਕਸੀਡੈਂਟ ਹੋਇਆ ਕੀ ਕਿਸ ਤਰ੍ਹਾਂ ਦਾ ਮਾਮਲਾ ਹੋਇਆ ਜੀ ਇਹ ਜਿਹੜੀ ਇੱਕ ਬੱਸ ਜਿਹੜੀ ਸੈਣੀ ਮੋਟਰ ਦੀ ਬੱਸ ਸੂਹਾ ਸਾਈਡ ਤੋਂ ਜਲੰਧਰ ਨੂੰ ਜਾ ਰਹੀ ਸੀਗੀ ਕਨਾਲ ਪਿੰਡ ਦੇ ਕੋਲ ਇਹ ਕਿਸੇ ਜੇ ਵੀ ਕਿਲੋ ਵਟੇ ਕਰਦਾ ਜਿਹੜੀ ਆਊਟ ਆਫ ਕੰਟਰੋਲ ਹੋ ਕੇ ਤੇ ਇਹ ਖਸਾਨਾ ਚ ਪਲਟ ਗਈ ਸੀ ਜਿਹਦੇ ਨਾਲ 10 ਤੋਂ 12 ਜਿਹੜੀਆਂ ਸਵਾਰੀਆਂ ਜਿਹੜੀਆਂ ਨੇ ਉਹ ਜ਼ਖਮੀ ਨੇ ਤੇ ਉਹ ਜੂਏ ਦੇ ਟਾਂਡੇ ਜਿਹੜੀਆਂ ਨੇ ਐਡਮਿਟ ਭੇਜ ਦਿੱਤੀਆਂ ਨੇ ਕੱਢ ਕੇ ਅਸੀਂ ਬੱਸ ਨੂੰ ਸਿੱਧੀ ਕਰਾ ਕੇ ਚੈੱਕ ਕਰ ਲਿਆ ਕੋਈ ਹੋਰ ਕਿਸੇ ਦਾ ਇੰਜਰੀ ਜਾਂ ਮਲ ਕੋਈ ਡੇਥ ਕੋਲਾ ਨਹੀਂ ਹੈ ਅਜੇ ਤੱਕ ਕੋਈ ਇਦਾਂ ਦੀ ਗੱਲ ਪਚਾ ਹੈਗਾ ਪਰ ਮਾਪਿਆਂ ਦੀ ਬੜੀ ਕਿਰਪਾ ਹੋਈ ਹੈ ਪੱਕੀ ਬੱਸੇ ਸਿੱਧੀ ਕਰਾ ਕੇ ਸਾਰਾ ਚੈੱਕ ਕਰ ਲਿਆ ਜੀ ਹੁਣ ਬੱਸ ਨੂੰ ਬਾਹਰ ਕੱਢ ਰਹੇ ਆ ਤੇ ਬਾਕੀ ਜਿਹੜਾ ਹਸਪੀਟਲ ਸਾਡੀਆਂ ਟੀਮਾਂ ਉੱਥੇ ਹੈਗੀਆਂ ਜੀ ਐਮਐਲਏ ਸਾਹਿਬ ਵੀ ਇਸ ਮੁਕਤੇ ਆ ਗਏ ਲਗੇ ਹੋਏ ਨੇ ਜੀ ਉਹਦੇ ਵਿੱਚ ਹੀ ਸਾਡੇ ਸਹਿਯੋਗੀ ਨਿਰਮਲ ਸਿੰਘ ਨੇ ਇਹ ਖਬਰ ਜੜੋ ਸਾਡੇ ਤੱਕ ਪਹੁੰਚਾਈ ਉਸ ਵੇਲੇ ਤੱਕ 20 ਤੋਂ 25 ਸਵਾਰੀਆਂ ਸੀ ਜਿਨ੍ਹਾਂ ਨੂੰ ਜ਼ਖਮੀ ਦੱਸਿਆ ਗਿਆ ਤੇ ਉਹਨਾਂ ਦਾ ਇਲਾਜ ਫਿਲਹਾਲ ਚੱਲ ਰਿਹਾ ਹੈ ਜੋ ਡਾਕਟਰਾਂ ਮੁਤਾਬਕ ਜ਼ਿਆਦਾ ਗੰਭੀਰ ਨੇ ਉਹਨਾਂ ਨੂੰ ਹੁਸ਼ਿਆਰਪੁਰ ਦੇ ਹਸਪਤਾਲ ਰੈਫਰ ਕਰ ਦਿੱਤਾ ਹੈ ਹਾਲਾਂਕਿ ਇਹ ਸਭ ਮਾਮਲੇ ਦੇ ਵਿੱਚ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਹੋਇਆ ਹੈ ਪੁਲਿਸ ਕਾਰਵਾਈ ਕਰ ਰਹੀ ਹੈ 25 ਦਸੰਬਰ ਦਾ ਦਿਨ ਚੜ੍ਹਦੇ ਆ ਪੰਜਾਬ ਦੇ ਵਿੱਚੋਂ ਵੱਡੇ ਹਾਦਸਿਆਂ ਦੀਆਂ ਖਬਰਾਂ ਸਾਹਮਣੇ ਆਈਆਂ ਨੇ ਕਈ ਜਗ੍ਹਾ ਤੇ ਹਾਦਸੇ ਹੋਏ ਨੇ ਮੰਡੀ ਗਮਿੰਦਗੜ ਵਿਖੇ ਇੱਕ ਟਰੱਕ ਤੇ ਟਰਾਲੀ ਦੇ ਵਿੱਚ ਟੱਕਰ ਹੁੰਦੀ ਹੈ ਜੋ ਟਰਾਲੀ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਮੱਥਾ ਟੇਕਣ ਸ਼ਰਧਾਲੂ ਜਾ ਰਹੇ ਸੀ ਉਹਨਾਂ ਦੇ ਵਿਚਾਲੇ ਹਾਦਸਾ ਵਾਪਰਿਆ ਤੇ ਦੂਜਾ ਸਮਾਨਾ ਵਿਖੇ ਜੋ ਜਗਜੀਤ ਸਿੰਘ ਡੱਲੇਵਾਲ ਦੀ ਸਰਕਾਰੀ ਡਾਕਟਰੀ ਟੀਮ ਹੈ ਉਹਨਾਂ ਦੇ ਨਾਲ ਹਾਦਸਾ ਵਾਪਰਿਆ ਤੇ ਹੁਣ ਤੀਜਾ ਹਾਦਸਾ ਟਾਂਡਾ ਉੜਮੜ ਜਲੰਧਰ ਪਠਾਨਕੋਟ ਰਾਸ਼ਟਰੀ ਮਾਰਗ ਦੇ ਉੱਤੇ ਪਿੰਡ ਕਰਾਲਾ ਦੇ ਨਜ਼ਦੀਕ ਵਾਪਰਿਆ ਜਿੱਥੇ ਇੱਕ ਪ੍ਰਾਈਵੇਟ ਕੰਪਨੀ ਦੀ ਬੱਸ ਪਲਟਣ ਕਾਰਨ ਬੱਸ ਵਿੱਚ ਸਵਾਰ 20 ਤੋਂ 25 ਸਵਾਰੀਆਂ ਜ਼ਖਮੀ ਹੋ ਗਈਆਂ ਨੇ ਇਹ ਹਾਦਸਾ ਉਸ ਸਮੇਂ ਵਾਪਰਿਆ ਤਲਵਾੜਾ ਤੋਂ ਜਲੰਧਰ ਜਾ ਰਹੀ ਬੱਸ ਅਚਾਨਕ ਬੇਕਾਬੂ ਹੋਈ ਸੜਕ ਨਜ਼ਦੀਕ ਖਤਾਨਾ ਵਿੱਚ ਜਾ ਪਲਟੀ ਤੇ ਮੌਕੇ ਤੇ ਪਹੁੰਚ ਕੇ ਪਿੰਡ ਵਾਸੀਆਂ ਨੇ ਬਸ ਦੇ ਵਿੱਚੋਂ ਸਵਾਰੀਆਂ ਨੂੰ ਬਾਹਰ ਕੱਢਿਆ ਅਤੇ ਪ੍ਰਸ਼ਾਸਨ ਦੀ ਮਦਦ ਦੇ ਨਾਲ ਲੋਕਾਂ ਨੇ ਪਿੰਡ ਵਾਲਿਆਂ ਨੇ ਜ਼ਖਮੀ ਲੋਕਾਂ ਨੂੰ ਟਾਂਡਾ ਅਤੇ ਦਸੂਹਾ ਦੇ ਹਸਪਤਾਲ 'ਚ ਦਾਖਲ ਕਰਵਾਇਆ ਇਸ ਮੌਕੇ ਵਿਧਾਇਕ ਜਸਵੀਰ ਸਿੰਘ ਰਾਜਾ ਅਤੇ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਅਤੇ ਐਂਬੂਲੈਂਸਾਂ ਨੇ ਪਹੁੰਚ ਕੇ ਬਚਾਅ ਕਾਰਜਾਂ ਦੇ ਵਿੱਚ ਆਪਣਾ ਯੋਗਦਾਨ ਪਾਇਆ ਟਾਂਡਾ ਹਸਪਤਾਲ ਦੇ ਡਾਕਟਰਾਂ ਨੇ ਜ਼ਖਮੀਆਂ ਨੂੰ ਹੁਸ਼ਿਆਰਪੁਰ ਹਸਪਤਾਲ ਵਿੱਚ ਵੀ ਰੈਫਰ ਕੀਤਾ ਜਿਨ੍ਹਾਂ ਦੀ ਹਾਲਤ ਥੋੜੇ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ ਆਪ ਬੱਸ ਨੂੰ ਤਿੰਨ ਚਾਰ ਵਾਰ ਵੀ ਕਿਹਾ ਵੀ ਵਗ ਤੱਕ ਟਾਣ ਲੈ ਨੂੰ ਤਿੰਨ ਚਾਰ ਵਾਰ ਕਿਹਾ ਕਿ ਬੱਸ ਨੂੰ ਹੋਲੀ ਚਲਾ ਤੇਜ ਨਾਲ ਚਲਾ ਪਰ ਉਹਨੇ ਦੋ ਤਿੰਨ ਉਹਨੇ ਜਿੰਨਾ ਚਿਰ ਕੋਈ ਦੋ ਮਿੰਟ ਹਸਰ ਹੁੰਦਾ ਫੇਰ ਘੱਟ ਮਾਰਨ ਲੱਗ ਪੈਂਦਾ ਗੁੱਡੇ ਪਾਸ ਵੱੜਨੇ ਚੱਲਣ ਲੱਗਿਆ ਸੀ ਉਹਨੇ ਸਵਾਰੀ ਰੁਕੀ ਕਿੱਥਾ ਸਵਾਰੀ ਦਾ ਇੱਕ ਪਾਸੇ ਤਾਂ ਕੋ ਲਾਜ ਜਿਹੜੀ ਲਾਜ ਇਸ ਵਾਰ ਚੱਣੀ ਗੁਰ ਪਰ ਥੱਲੇ ਹੀ ਸੀਗਾ ਇਹਨੇ ਬੱਸ ਨਾਲ ਜਾ ਕੇ ਸ਼ੂ ਕਰਤੀ ਉੱਥੇ ਬੱਚੇ ਹੂੰ ਉਹ ਤੋਂ ਬਾਅਦ ਇਹਨੇ ਮੁੜ ਕੇ ਗੁੱਡੇ ਲੋਕੇ ਕਰਾਉਣਾ ਜਾ ਕੇ ਬੱਸ ਪੜ ਦੇ ਜੱਗਪੁਰੀ ਪੁੱਛਦੇ ਕਿਥੇ ਆਪ ਨੂੰ ਨੂੰ ਕਿੰਨੇ ਵੀ ਕਿਤੇ ਤੱਕ ਦੇਮ ਤੇਜ਼ਾ ਵਾਲੇ ਕਿਹ ਕਿਹੋ ਜਿਹਾ ਬਾਤ ਤੇ ਨਾ ਚਲਾ ਨਾ ਬਹੁਤ ਤੇਜ਼ ਲੈ ਕੈਂਚਾ ਵੇ ਬੱਚਿਆਂ ਤੋਂ ਬੱਚੀਆਂ ਕੀ ਲੱਗਦਾ ਕਿ ਡਰਾਈਵਰ ਨੇ ਨਸ਼ਾ ਕੀਤਾ ਵਗੈਰਾ ਸੀ ਕੋਸ਼ਿਸ਼ ਉਹ ਇਹ ਤੁਹਾਨੂੰ ਪਤਾ ਨਹੀਂ ਲੱਗਦਾ ਪਰ ਮੂਹਣ ਦੇਖਿਆ ਆ ਤੁਹਾਨੂੰ ਲੱਗਦਾ 100% ਨਸ਼ਾ ਕੀਤਾ ਕੀ ਸੀ ਕਿਉਂਕਿ ਜਿ ਤਰੀਕਾ ਹਾਲਤ ਵਿੱਚ ਚਲਾਈ ਜਾਂਦਾ ਹੈ ਤੇ ਬੱਸ ਵਿੱਚ ਕਿੰਨੀ ਕਿ ਸਵਾਰੀਆਂ ਸੀ ਭਰੀਆਂ ਉਸ ਵਕਤ ਆਫਿਸ ਜਿਹੜਾ ਪਿੰਡ ਕੋਰਲਾ ਐਕਸੀਡੈਂਟ ਹੋਇਆ ਕੀ ਕਿਸ ਤਰ੍ਹਾਂ ਦਾ ਮਾਮਲਾ ਹੋਇਆ ਜੀ ਇਹ ਜਿਹੜੀ ਇੱਕ ਬੱਸ ਜਿਹੜੀ ਸੈਣੀ ਮੋਟਰ ਦੀ ਬੱਸ ਸੂਹਾ ਸਾਈਡ ਤੋਂ ਜਲੰਧਰ ਨੂੰ ਜਾ ਰਹੀ ਸੀਗੀ ਕਰਾਲਾ ਪਿੰਡ ਦੇ ਕੋਲ ਇਹ ਕਿਸੇ ਜੇ ਵੀ ਕਿਲੋਵਟੇ ਕਰਦਾ ਜਿਹੜੀ ਆਊਟ ਆਫ ਕੰਟਰੋਲ ਹੋ ਕੇ ਤੇ ਇੱਕ ਇਧਰ ਖਤਾਨਾ ਚ ਫਟ ਗਈ ਸੀ ਜਿਹਦੇ ਨਾਲ 10 ਤੋਂ 12 ਜਿਹੜੀਆਂ ਸਵਾਰੀਆਂ ਜਿਹੜੀਆਂ ਨੇ ਉਹ ਜ਼ਖਮੀ ਨੇ ਤੇ ਉਹ ਝੂਏ ਦੇ ਟਾਂਡੇ ਜਿਹੜੀਆਂ ਨੇ ਐਡਮਿਟ ਭੇਜ ਦਿੱਤੀਆਂ ਨੇ ਕੱਢ ਕੇ ਅਸੀਂ ਬੱਸ ਨੂੰ ਸਿੱਧੀ ਕਰਾ ਕੇ ਚੈੱਕ ਕਰ ਲਿਆ ਕੋਈ ਹੋਰ ਇਦਾਂ ਦੀ ਇੰਜਰੀ ਚਾਮਲ ਕੋਈ ਤੇ ਥੋੜਾ ਨਹੀਂ ਅਜੇ ਤੱਕ ਕੋਈ ਇਦਾਂ ਦੀ ਗੱਲ ਪਹੁੰਚਾ ਹੈਗਾ ਪਰ ਮਾਪਿਆਂ ਨੂੰ ਬੜੀ ਕਿਰਪਾ ਹੋਈ ਹੈ ਬਾਕੀ ਬੱਸ ਨੂੰ ਸਿੱਧੀ ਕਰਾ ਕੇ ਸਾਰਾ ਚੈੱਕ ਕਰ ਲਿਆ ਜੀ ਹੁਣ ਬੱਸ ਨੂੰ ਬਾਹਰ ਕੱਢ ਰਹੇ ਆ ਤੇ ਬਾਕੀ ਜਿਹੜਾ ਹਸਪੀਟਲ ਸਾਡੀਆਂ ਟੀਮਾਂ ਉੱਥੇ ਹੈਗੀਆਂ ਜੀ ਐਮਐਲਏ ਸਾਹਿਬ ਵੀ ਇਸ ਲਗੇ ਹੋਏ ਨੇ ਜੀ ਉਹਦੇ ਵਿੱਚ ਹੀ ਸੀ ਸਾਡੇ ਸਹਿਯੋਗੀ ਨਿਰਮਲ ਸਿੰਘ ਨੇ ਇਹ ਖਬਰ ਜੜੋ ਸਾਡੇ ਤੱਕ ਪਹੁੰਚਾਈ ਉਸ ਵੇਲੇ ਤੱਕ 20 ਤੋਂ 25 ਸਵਾਰੀਆਂ ਸੀ ਜਿਨ੍ਹਾਂ ਨੂੰ ਜ਼ਖਮੀ ਦੱਸਿਆ ਗਿਆ ਤੇ ਉਹਨਾਂ ਦਾ ਇਲਾਜ ਫਿਲਹਾਲ ਚੱਲ ਰਿਹਾ ਹੈ ਜੋ ਡਾਕਟਰਾਂ ਮੁਤਾਬਕ ਜ਼ਿਆਦਾ ਗੰਭੀਰ ਨੇ ਉਹਨਾਂ ਨੂੰ ਹੁਸ਼ਿਆਰਪੁਰ ਦੇ ਹਸਪਤਾਲ ਰੈਫਰ ਕਰ ਦਿੱਤਾ ਹੈ ਹਾਲਾਂਕਿ ਇਹ ਸਭ ਮਾਮਲੇ ਦੇ ਵਿੱਚ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਹੋਇਆ ਹੈ ਪੁਲਿਸ ਕਾਰਵਾਈ ਕਰ ਰਹੀ ਹੈ 25 ਦਸੰਬਰ ਦਾ ਦਿਨ ਚੜ੍ਹਦਿਆਂ ਪੰਜਾਬ ਦੇ ਵਿੱਚੋਂ ਵੱਡੇ ਹਾਦਸਿਆਂ ਦੀਆਂ ਖਬਰਾਂ ਸਾਹਮਣੇ ਆਈਆਂ ਨੇ ਕਈ ਜਗ੍ਹਾ ਤੇ ਹਾਦਸੇ ਹੋਏ ਨੇ ਮੰਡੀ ਗਮਿੰਦਗੜ ਵਿਖੇ ਇੱਕ ਟਰੱਕ ਤੇ ਟਰਾਲੀ ਦੇ ਵਿੱਚ ਟੱਕਰ ਹੁੰਦੀ ਹੈ ਜੋ ਟਰਾਲੀ ਸ਼੍ਰੀ ਫਤਿਹਗੁਰ ਸਾਹਿਬ ਵਿਖੇ ਮੱਥਾ ਟੇਕਣ ਸਰਦਾਰ ਲੁਜਾਰੇ ਸੀ ਉਹਨਾਂ ਦੇ ਵਿਚਾਲੇ ਹਾਦਸਾ ਵਾਪਰਿਆ ਤੇ ਦੂਜਾ ਸਮਾਣਾ ਵਿਖੇ ਜੋ ਜਗਜੀਤ ਸਿੰਘ ਡੱਲੇਵਾਲ ਦੀ ਸਰਕਾਰੀ ਡਾਕਟਰੀ ਟੀਮ ਹੈ ਉਹਨਾਂ ਦੇ ਨਾਲ ਹਾਦਸਾ ਵਾਪਰਿਆ ਤੇ ਹੁਣ ਤੀਜਾ ਹਾਦਸਾ ਟਾਂਡਾ ਉੜਮੜ ਜਲੰਧਰ ਪਠਾਨਕੋਟ ਰਾਸ਼ਟਰੀ ਮਾਰਗ ਦੇ ਉੱਤੇ ਪਿੰਡ ਕਰਾਲਾ ਦੇ ਨਜ਼ਦੀਕ ਵਾਪਰਿਆ ਜਿੱਥੇ ਇੱਕ ਪ੍ਰਾਈਵੇਟ ਕੰਪਨੀ ਦੀ ਬੱਸ ਪਲਟਣ ਕਾਰਨ ਬੱਸ ਵਿੱਚ ਸਵਾਰ 20 ਤੋਂ 25 ਸਵਾਰੀਆਂ ਜ਼ਖਮੀ ਹੋ ਗਈਆਂ ਨੇ ਇਹ ਹਾਦਸਾ ਉਸ ਸਮੇਂ ਵਾਪਰਿਆ ਤਲਵਾੜਾ ਤੋਂ ਜਲੰਧਰ ਜਾ ਰਹੀ ਬੱਸ ਅਚਾਨਕ ਬੇਕਾਬੂ ਹੋਈ ਸੜਕ ਨਜ਼ਦੀਕ ਖਤਾਨਾ ਵਿੱਚ ਜਾ ਪਲਟੀ ਤੇ ਮੌਕੇ ਤੇ ਪਹੁੰਚ ਕੇ ਪਿੰਡ ਵਾਸੀਆਂ ਨੇ ਬਸ ਦੇ ਵਿੱਚੋਂ ਸਵਾਰੀਆਂ ਨੂੰ ਬਾਹਰ ਕੱਢਿਆ ਅਤੇ ਪ੍ਰਸ਼ਾਸਨ ਦੀ ਮਦਦ ਦੇ ਨਾਲ ਲੋਕਾਂ ਨੇ ਪਿੰਡ ਵਾਲਿਆਂ ਨੇ ਜ਼ਖਮੀ ਲੋਕਾਂ ਨੂੰ ਟਾਂਡਾ ਅਤੇ ਦਸੂਹਾ ਦੇ ਹਸਪਤਾਲ 'ਚ ਦਾਖਲ ਕਰਵਾਇਆ ਇਸ ਮੌਕੇ ਵਿਧਾਇਕ ਜਸਵੀਰ ਸਿੰਘ ਰਾਜਾ ਅਤੇ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਅਤੇ ਐਂਬੂਲੈਂਸਾਂ ਨੇ ਪਹੁੰਚ ਕੇ ਬਚਾਅ ਕਾਰਜਾਂ ਦੇ ਵਿੱਚ ਆਪਣਾ ਯੋਗਦਾਨ ਪਾਇਆ ਟਾਂਡਾ ਹਸਪਤਾਲ ਦੇ ਡਾਕਟਰਾਂ ਨੇ ਜ਼ਖਮੀਆਂ ਨੂੰ ਹੁਸ਼ਿਆਰਪੁਰ ਹਸਪਤਾਲ ਵਿੱਚ ਵੀ ਰੈਫਰ ਕੀਤਾ ਜਿਨ੍ਹਾਂ ਦੀ ਹਾਲਤ ਥੋੜੇ ਜਿਆਦਾ ਗੰਭੀਰ ਦੱਸੀ ਜਾ ਰਹੀ ਹੈ ਆਪੇ ਪਾਸੋਂ ਤਿੰਨ ਚਾਰ ਵਾਰ ਵੀ ਕਿਹਾ ਵੀ ਬੱਕ ਟੱਕ ਟੱਕ ਟਵਾਲੀ ਮੇਰੇ ਤਿੰਨ ਚਾਰ ਵਾਰ ਕਿਹਾ ਕਿ ਪਾਸੋਂ ਹੋਲੀ ਜਿਹਾ ਤੇਜ ਨਾ ਚਲਾ ਪਰ ਉਹਨੇ ਦੋ ਤਿੰਨ ਉਹਨੇ ਜਿੰਨਾ ਚਿਰ ਕੋਈ ਦੋ ਮਿੰਟ ਹਸਲ ਹੁੰਦਾ ਫੇਰ ਕੱਟ ਮਾਰਨਾ ਪੈਂਦਾ ਖੁੱਡੇ ਪਾਸੇ ਵੜਨਾ ਚੜ੍ਹ ਲੱਗਿਆ ਸੀ ਉਹਨੇ ਸਵਾਰੀ ਰੁਕੀ ਕਿੱਥੇ ਸਵਾਰੀ ਦਾ ਇੱਕ ਪਾਸੇ ਤੋਂ ਬਿਨਾਂ ਜਿਹੜੀ ਲਾਸਟ ਵਾਲ ਜੰਨੀ ਗੁਰ ਪਰ ਥੱਲੇ ਸੀਗਾ ਇੱਕ ਇਹਨੇ ਪਾਸੋਂ ਨਾਲ ਜਿਵੇਂ ਸ਼ੁਕਤੀ ਉੱਥੇ ਬੱਚੇ ਉਹ ਤੋਂ ਬਾਅਦ ਇਹਨੇ ਮੁਰਕੇ ਖੁੱਡੇ ਲੋਗੇ ਕਰਾਉਣਾ ਚਾਹ ਕੇ ਬਸ ਪੱਲੇ ਦੇ ਜੱਗਪੁਰੇ ਪੇਸਲੇ ਕਿੱਥੇ ਆਪ ਵੀ ਨੂੰ ਕਿੰਨੇ ਵੀ ਕਿ ਤੱਕ ਤੇ ਮੈਂ ਤੇਜ਼ਾ ਵਾਲੀ ਕਿ ਕਿ ਹੋਲੀ ਚਲਾ ਬੱਸ ਤੇਜ਼ ਚਲਾ ਬਹੁਤ ਤੇਜ਼ ਲੈ ਕੈਂਚਾ ਵੇ ਬੱਚਿਆਂ ਤੋਂ ਬੱਚੀਆਂ ਕੀ ਲੱਗਦਾ ਕਿ ਡਰਾਈਵਰ ਨੇ ਨਸ਼ਾ ਕੀਤਾ ਵਗੈਰਾ ਸੀ ਕੋਸ਼ਿਸ਼ ਇਹ ਤੁਹਾਨੂੰ ਪਤਾ ਨਹੀਂ ਲੋਕ ਪਰ ਮੂਹ ਨਹੀਂ ਦੇਖਿਆ ਤੁਹਾਨੂੰ ਲੱਗਦਾ 100% ਤਾਂ ਨਸ਼ਾ ਕੀਤਾ ਹੀ ਸੀ ਕਿਉਂਕਿ ਜਦੋਂ ਇਹ ਹਾਲ ਤੇ ਚਲਾਈ ਜਾਂਦਾ ਹੈ ਤੇ ਬੱਸ ਵਿੱਚ ਕਿੰਨੀ ਕਿ ਸਵਾਰੀਆਂ ਸੀ ਭਰੀਆਂ ਉਸ ਵਕਤ ਆਫੀ ਜਿਹੜੀ ਉਹ ਵਾਖਾ ਸੀ ਸੋਨਦੀ ਦਾ ਪਿੰਡ ਕੋਲ ਐਕਸੀਡੈਂਟ ਹੋਇਆ ਕੀ ਕਿਸ ਤਰ੍ਹਾਂ ਦਾ ਮਾਮਲਾ ਹੋਇਆ ਜੀ ਇਹ ਜਿਹੜੀ ਇੱਕ ਬੱਸ ਜਿਹੜੀ ਸੈਣੀ ਮੋਟਰ ਦੀ ਬੱਸ ਸੂਹਾ ਸਾਈਡ ਤੋਂ ਜਲੰਧਰ ਨੂੰ ਜਾ ਰਹੀ ਸੀਗੀ ਕਰਾਂਾ ਪਿੰਡ ਦੇ ਕੋਲ ਇਹ ਕਿਸੇ ਜੇ ਵੀ ਕਿਲੋ ਵਟੇ ਕਰਦਾ ਜਿਹੜੀ ਆਟੋ ਕੰਟਰੋਲ ਹੋ ਕੇ ਤੇ ਇਹ ਖਸਾਨਾ ਚ ਪਲਟ ਗਈ ਸੀ ਜਿਹਦੇ ਨਾਲ 10 ਤੋਂ 12 ਜਿਹੜੀਆਂ ਸਵਾਰੀਆਂ ਜਿਹੜੀਆਂ ਨੇ ਉਹ ਜ਼ਖਮੀ ਨੇ ਤੇ ਉਹ ਜੂਏ ਦੇ ਟਾਂਡੇ ਜਿਹੜੀਆਂ ਨੇ ਐਡਮਿਟ ਭੇਜ ਦਿੱਤੀਆਂ ਨੇ ਕੱਢ ਕੇ ਅਸੀਂ ਬੱਸ ਨੂੰ ਸਿੱਧੀ ਕਰਾ ਕੇ ਚੈੱਕ ਕਰ ਲਿਆ ਕੋਈ ਹੋਰ ਕਿਸ ਤਰ੍ਹਾਂ ਦੀ ਇੰਜਰੀ ਜਾਂ ਮਲ ਕੋਈ ਬੇਤੋੜਾ ਨਹੀਂ ਹੈ ਹਜੇ ਤੱਕ ਕੋਈ ਇਦਾਂ ਦੀ ਗੱਲ ਬਚਾ ਹੈਗਾ ਪਰ ਮਾਪਿਆਂ ਦੀ ਬੜੀ ਕਿਰਪਾ ਹੋਈ ਹੈ ਬਾਕੀ ਬੱਸੇ ਸਿੱਧੀ ਕਰਾ ਕੇ ਸਾਰਾ ਚੈੱਕ ਕਰ ਲਿਆ ਜੀ ਹੁਣ ਬੱਸ ਨੂੰ ਬਾਹਰ ਕੱਢ ਰਹੇ ਆ ਤੇ ਬਾਕੀ ਜਿਹੜਾ ਹਸਪੀਟਲ ਸਾਡੀਆਂ ਟੀਮਾਂ ਉੱਥੇ ਹੈਗੀਆਂ ਜੀ ਐਮਐਲਏ ਸਾਹਿਬ ਵੀ ਇਸ ਮੁਖਤੇ ਆਗੇ ਲਗੇ ਹੋਏ ਨੇ ਜੀ ਉਹਦੇ ਵਿੱਚ ਹੀ ਸਾਡੇ ਸਹਿਯੋਗੀ ਨਿਰਮਲ ਸਿੰਘ ਨੇ ਇਹ ਖਬਰ ਜੋ ਸਾਡੇ ਤੱਕ ਪਹੁੰਚਾਈ ਉਸ ਵੇਲੇ ਤੱਕ 20 ਤੋਂ 25 ਸਵਾਰੀਆਂ ਸੀ ਜਿਨ੍ਹਾਂ ਨੂੰ ਜ਼ਖਮੀ ਦੱਸਿਆ ਗਿਆ ਤੇ ਉਹਨਾਂ ਦਾ ਇਲਾਜ ਫਿਲਹਾਲ ਚੱਲ ਰਿਹਾ ਹੈ ਜੋ ਡਾਕਟਰਾਂ ਮੁਤਾਬਕ ਜ਼ਿਆਦਾ ਗੰਭੀਰ ਨੇ ਉਹਨਾਂ ਨੂੰ ਹੁਸ਼ਿਆਰਪੁਰ ਦੇ ਹਸਪਤਾਲ ਰੈਫਰ ਕਰ ਦਿੱਤਾ ਹੈ ਹਾਲਾਂਕਿ ਇਹ ਸਭ ਮਾਮਲੇ ਦੇ ਵਿੱਚ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਹੋਇਆ ਹੈ ਪੁਲਿਸ ਕਾਰਵਾਈ ਕਰ ਰਹੀ ਹੈ 25 ਦਸੰਬਰ ਦਾ ਦਿਨ ਚੜ੍ਹਦਿਆਂ ਪੰਜਾਬ ਦੇ ਵਿੱਚੋਂ ਵੱਡੇ ਹਾਦਸਿਆਂ ਦੀਆਂ ਖਬਰਾਂ ਸਾਹਮਣੇ ਆਈਆਂ ਨੇ ਕਈ ਜਗ੍ਹਾ ਤੇ ਹਾਦਸੇ ਹੋਏ ਨੇ ਮੰਡੀ ਗਮਿੰਦਗੜ ਵਿਖੇ ਇੱਕ ਟਰੱਕ ਤੇ ਟਰਾਲੀ ਦੇ ਵਿੱਚ ਟੱਕਰ ਹੁੰਦੀ ਹੈ ਜੋ ਟਰਾਲੀ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਮੱਥਾ ਟੇਕਣ ਸ਼ਰਧਾਲੂ ਜਾ ਰਹੇ ਸੀ ਉਹਨਾਂ ਦੇ ਵਿਚਾਲੇ ਹਾਦਸਾ ਵਾਪਰਿਆ ਤੇ ਦੂਜਾ ਸਮਾਨਾ ਵਿਖੇ ਜੋ ਜਗਜੀਤ ਸਿੰਘ ਡੱਲੇ